ਵੀਰੇ, ਡੈਡੀ ਨਾਂ ਦਾ ਸੀ ਕਾਲਾ ਸਿੰਘ ਜੀ।
ਚੱਲ ਸਾਡੀ ਤੂੰ ਤਾਂ ਬਣਾ ਯਾਰ ਵੀਡੀਓ।
ਇਹ ਮੈਂ ਤਾਂ ਉੱਤਰ ਗਿਆ, ਮੈਂ ਤਾਂ ਦੇਖਣ ਡਿਆ, ਮੈਂ ਸਾਂਭਾ। ਹਾਂਜੀ।
ਉਹ ਸਵਾਰੀਆਂ ਅੱਗੇ ਲੈ ਲੈ, ਕੋਈ ਬੱਸ ਮਾਰ ਜਿਹੜੀ ਮਗਰ।
ਹਾਂਜੀ ਭਾਜੀ।
ਸਾਹਿਬ, ਕਿੰਨੇ ਨੂੰ ਜੱਫੇ ਪਾਏ?
ਸਾਰੇ ਤਮਾਸ਼ਾ ਦੇਖਣ ਡਏ ਸੀ।
ਕਿੰਨੇ ਨੂੰ ਜੱਫੇ ਪਾਏ?
ਅਸੀਂ ਅੱਗੇ ਹੋਈਆਂ, ਅਸੀਂ ਡਰਾਈਵਰ ਦੇ ਅੱਗੇ ਖੜੇ ਆਂ।
ਭਾਜੀ, ਵੀਡੀਓ ਤਾਂ ਦਿਓ, ਕਿੱਥੇ ਹੈ ਜਿਹੜੀ ਤੁਸੀਂ ਕਹਿੰਦੇ ਵੀਡੀਓ ਬਣਾਈ ਬੰਦੇ ਦੀ?
ਮੈਂ ਦੇ ਦੇਣਾ, ਹੁਣ ਬਣਾਈ ਆ ਮੁੰਡੇ ਨੇ ਇੱਥੇ ਹੀ।
ਕਿੱਥੇ ਹੈ? ਬੁਲਾਇਓ ਮੁੰਡਾ।
ਮੇਰਾ ਚੈਲੰਜ ਆ, ਹੁਣ ਮੈਂ ਦੇਖੂਗਾ ਬਾਅਦ।
ਆ ਜਾ, ਆ ਜਾ, ਰਹਿਣ ਦੇ, ਗੱਡੀ ਛੱਡ ਦਿੰਦੇ ਅਸੀਂ। ਆਏ ਆਪੇ ਕਰਨੀ, ਅੱਗੇ ਪਿੱਛੇ ਚੱਲ ਤੂੰ। ਜਾ, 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 ਤੂੰ ਚੱਲ ਜਾ, ਜਾ।
ਇਹ ਕੌਣ ਸੀ ਬੰਦੇ, ਪਤਾ ਕੁਛ? ਕੀ ਹੋਇਆ ਕੀ ਸੀ, ਗੱਲ ਕੀ ਹੋਈ ਸੀਗੀ? ਹਾਂ, ਪਿੱਛੋਂ ਆਏ ਹੈ?
ਮੋਟਰਸਾਈਕਲ ਲਾਇਆ।
ਕਿੰਨੇ ਜਣੇ ਸੀਗੇ ਇਹ?
15-16 ਜਣੇ।
ਕਿੰਨੀਆਂ, ਮਤਲਬ ਤੁਹਾਨੂੰ ਕਿੰਨੇ ਬੰਦੇ ਸੀ, ਆਈਡੀਆ?
15, ਕਮ ਸੇ ਕਮ 15-20 ਬੰਦੇ ਨੇ, ਅਸੀਂ ਖਾਲੀ ਤੁਰੇ ਵੇ।
ਤੁਹਾਡੀ ਵੀ ਵਰਦੀ ਪਾੜਤੀ ਕਹਿੰਦੇ?
ਬਿਲਕੁਲ, ਬਿਲਕੁਲ।
ਭਾਜੀ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਪੰਜਾਬ 'ਚ ਵੱਧਦੀ ਆ ਰਹੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਯੂਪੀ ਬਿਹਾਰ ਥੋੜਾ ਸਮਝਦਾ, ਮੈਂ ਪੰਜਾਬ 'ਚ, ਮੇਰੀ 35 ਸਾਲ ਨੌਕਰੀ ਹੋ ਗਈ ਜੀ ਪੰਜਾਬ ਪੁਲਿਸ ਦੀ। ਮੈਂ ਦੇਖਣ ਡਿਆ ਵੀ ਮੈਂ ਤਾਂ ਹੈਰਾਨ ਹਾਂ ਵੀ ਇਹ ਕਿਹੜਾ ਕੰਮ ਹੋ ਗਿਆ ਮੇਰੇ ਨਾਲ ਪਹਿਲੀ ਵਾਰੀ। ਸ਼ਰੇਆਮ ਅਸੀਂ ਵਰਦੀਆਂ ਪਾ ਕੇ ਤੁਰੀਦਾ, ਚਾਹੇ ਜੋ ਵੀ ਹੈ, ਇਦਾਂ ਥੋੜੀ ਹੁੰਦੀ ਹੈ।
ਠੀਕ।
ਇਹ ਕੋਈ ਨਹੀਂ, ਮੈਂ ਬਾਜਵਾ ਪੰਪ ਤੋਂ ਚੜ੍ਹਿਆ ਇਹਨਾਂ ਨਾਲ, ਠੀਕ ਹੈ ਜੀ, ਤੇ ਇਹਨਾਂ ਨੇ ਬੇਨਿਆਰੀ ਕੀਤੀ। ਅਸੀਂ ਇਹਨਾਂ ਨੂੰ ਇਹ ਬੜਾ ਪੁੱਛਿਆ ਕਿ ਭਾਜੀ ਕੀ ਗੱਲ ਹੋਈ, ਕੀ ਗੱਲ ਹੋਈ, ਕੀ ਗੱਲ ਹੋਈ? ਇਹਨਾਂ ਨੇ ਕੋਈ ਨਹੀਂ, ਇਹਨਾਂ ਨੇ ਧੱਕਾ ਮੁੱਕੀ ਜਿਹੀ ਕੀਤੀ ਹੈ।
ਇਹ ਕਿੰਨੇ ਬੰਦੇ ਸੀਗੇ ਜਿਹੜੇ ਹਥਿਆਰ ਲੈ ਕੇ ਆਏ ਸੀ?
16-17 ਬੰਦੇ ਸੀ।
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਕੋਈ ਨਹੀਂ, ਬਸ ਇਹਨਾਂ ਕੋਲ ਸੀਗਾ ਉਹ ਗੰਡਾਸਾ ਜਿਹਾ। ਅੱਛਾ। ਉਹ ਸੀਗਾ ਤੇ ਨਾਲ ਉਹ ਡੰਡੇ ਡੁੰਡੇ ਸੀਗੇ।
ਸਿਰਫ ਸਵਾਰੀਆਂ ਤੇ, ਡਰਾਈਵਰ ਤੇ ਹਮਲਾ ਕੀਤਾ, ਹੋਰ ਵੀ ਲੋਕਾਂ ਤੇ ਕੀਤਾ?
ਹਾਂਜੀ, ਬਸ ਡਰਾਈਵਰ ਤੇ ਤੇ ਸਵਾਰੀਆਂ ਤੇ ਹਮਲਾ ਹੋਇਆ।
ਜਿਹੜੇ ਲੋਕੀ ਵਿੱਚ ਛੁਡਾਉਣ ਵਾਸਤੇ ਆਏ, ਕਹਿੰਦੇ ਉਹਨਾਂ ਤੇ ਵੀ ਹਮਲਾ ਹੋਇਆ।
ਸਾਰਿਆਂ ਦੇ, ਸਾਰਿਆਂ।